ਹਰਿ ਓਮ ਸਤਿਨਾਮ ਜੀਓ। ਪਾਤਸ਼ਾਹ ਸਿਰ ਪਾਤਸ਼ਾਹ, ਹਰਿ ਕਾ ਨਾਂ ਤੋੜ ਕਾਨਾ। ਗਿਆਨਨਾਥ ਗੁਰੂ ਮਾਨਿਓ, ਉਪਰ ਵਾਲਾ ਰਾਮ ਆਏ। ਉਪਰ ਵਾਲੇ ਰਾਮ ਕੀ ਉਸਤਤ ਪਈ ਰਮੈ ਨੂੰ। ਜਲ ਭਵ ਸਾਗਰ ਲੰਘਣਾ, ਪੜੋ ਸੁਣੋ ਤਿਲ ਰਹਿਣਾ ਏ। ਉਪਰ ਵਾਲੇ ਰਾਮ ਕੀ ਉਸਤਤ ਪਈ ਰਮੈ ਨੂੰ। ਜਲ ਭਵ ਸਾਗਰ ਲੰਘਣਾ, ਪੜੋ ਸੁਣੋ ਤਿਲ ਰਹਿਣਾ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰਦੀਪ ਸਿੰਘ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਸਹੀ ਦਾਤਾ ਮੁਖਤਿਆਰ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਅਸ਼ਰ ਦਾਸ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਰਮੇਸ਼ ਸਾਹਿਬ ਮਹਾਰਾਜ ਕੀ ਜੈ। ਗੁਰੂ ਕੀ ਪਿਆਰੀ ਸਾਧ ਸੰਗਤ ਕੀ ਜੈ। ਸੋ ਆਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਅੰਮ੍ਰਿਤ ਵੇਲੇ ਪੂਰਨਮਾਸ਼ੀ ਦਾ ਪਾਠ ਆਰੰਭ ਕਰੀਏ, ਅੰਮ੍ਰਿਤ ਬਾਣੀ ਸਰਵਣ ਕਰੀਏ। ਆਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਗੁਰੂ ਘਰ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਸਾਹਿਬ ਖੜੇ ਪ੍ਰਵਾਨ ਕਰਾਓ। ਗੁਰੂ ਘਰ ਵਿੱਚ ਪਹੁੰਚ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਬਾਣੀ ਸਰਵਣ ਕਰਕੇ ਆਪਣੇ ਦੁੱਖਾਂ ਰੋਗਾਂ ਛੁਟਕਾਰਾ ਪਾਓ ਔਰ ਖੁਸ਼ੀਆਂ ਪ੍ਰਾਪਤ ਕਰੋ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਪੁੰਨਿਆ ਦਾ ਪਾਠ ਸਰਵਣ ਕਰੀਏ। ਹਰਿ ਓਮ ਸਤਿਨਾਮ ਜੀਓ। ਮਾਸ ਪੂਰਨਮਾਸੀ ਪ੍ਰਗਟਿਆ ਅਵਿਨਾਸੀ, ਖੁਸ਼ੀਆਂ ਮਨਾਈਆਂ ਪੁੰਨਿਆ ਦੇ ਚੰਦ ਨੇ। ਮੁਖੜਾ ਦਿਖਾਇਆ ਜਦੋਂ ਬ੍ਰਹਮਾਨੰਦ ਨੇ। ਗੂੰਜਦੇ ਜੈਕਾਰੇ ਆਉਂਦੀ ਜੈ ਜੈਕਾਰ ਦੇ, ਧੁੰਮ ਗਿਆ ਧੁੰਮਾਂ ਵਿੱਚ ਸੰਸਾਰ ਦੇ। ਧਰਤੀ ਨਾਲ ਪੈਰ ਜਦੋਂ ਲਾਏ ਰੱਬ ਨੇ, ਘਰ ਘਰ ਖੁਸ਼ੀਆਂ ਮਨਾਈਆਂ ਸਭ ਨੇ। ਪਿਤਾ ਸੰਤੋਖ ਜੀ ਦਾ ਲਾਲ ਜੰਮਿਆ, ਕਲਸੇ ਦੇ ਕੁੱਖ ਚੋਂ ਗੋਪਾਲ ਜੰਮਿਆ ਏ। ਗੁਰੂ ਰਵਿਦਾਸ ਨੂੰ ਦਾਤਾਰ ਜਾਣ ਕੇ, ਦਿੱਤੀਆਂ ਵਧਾਈਆਂ ਪ੍ਰਮਾਨੰਦ ਆਣ ਕੇ। ਕੂੜ ਦਾ ਸਿਤਾਰਾ ਅਸਮਾਨੋਂ ਗਿਰਿਆ, ਨਾਮ ਵਾਲਾ ਤੀਰ ਮਾਰ ਕੇ ਮਕਾਨ ਨੇ। ਰੱਬ ਚੱਲ ਆਇਆ ਚੰਦ ਤਾਰੇ ਆਖਦੇ, ਜੰਗਲੇ ਜਨੌਰ ਤੂੰ ਹੀ ਤੂੰ ਹੀ ਪਾਖਦੇ। ਅੱਖੀਆਂ ਦੇ ਵਿੱਚ ਨਾਮ ਦੀਆਂ ਡੋਰੀਆਂ, ਤੱਕਦੀ ਏ ਮਾਤਾ ਨਾਲੇ ਦੇਵੇ ਲੋਰੀਆਂ। ਹੱਥ ਦੇ ਤਲੇ ਦੇ ਉੱਤੇ ਰਾਮਾਨੰਦ ਨੇ, ਦੁਨੀਆ ਵਿਖਾਈ ਵਸਦੀ ਆਨੰਦ ਨੇ। ਕੰਨਿਆ ਜਨਮ ਦੀਆਂ ਗਾਉਣ ਘੋੜੀਆਂ, ਪਿਤਾ ਸੰਤੋਖ ਤੋਂ ਮੰਗਣ ਲੋੜੀਆਂ। ਦਾਈ ਨੂੰ ਪਹਿਨਾਈਆਂ ਸੋਨੇ ਦੀਆਂ ਡੰਡੀਆਂ, ਪੰਜ ਪੰਜ ਮੋਹਰਾਂ ਬ੍ਰਾਹਮਣਾਂ ਨੂੰ ਵੰਡੀਆਂ ਏ। ਚੌਂ ਜੁਗਾਂ ਦੀਆਂ ਅਮਰ ਨਿਸ਼ਾਨੀਆਂ, ਗਲ ਵਿੱਚ ਚਾਰ ਜੰਜੂਆਂ ਦੇ ਤਾਨਣਾ ਏ। ਜੱਗ ਵਿੱਚ ਆ ਕੇ ਕਰਤਾਰ ਫੇਰੀਆਂ, ਦਿੱਤੀਆਂ ਸੀ ਰੋਕ ਪਾਪਾਂ ਦੀਆਂ ਨੇਰੀਆਂ ਏ। ਪਾਪਾਂ ਵਾਲੇ ਗੋਲੇ ਸਭੀ ਰੋੜੇ ਉਸਨੇ, ਦੁਖੀਆਂ ਦੇ ਟੁੱਟੇ ਦਿਲ ਜੋੜੇ ਉਸਨੇ। ਨਿਆਰੇ ਨਿਆਰੇ ਚੋਏ ਗੁਰੂ ਰਵਿਦਾਸ ਦੇ, ਬਣ ਗਏ ਅਨੇਕਾਂ ਕਵੀਆਂ ਦੇ ਛੰਦ ਨੇ। ਬਣ ਗਏ ਅਨੇਕਾਂ ਕਵੀਆਂ ਦੇ ਛੰਦ ਨੇ। ਬਣ ਗਏ ਅਨੇਕਾਂ ਕਵੀਆਂ ਦੇ ਛੰਦ ਨੇ। ਛੇ ਰਤਨਾਗਰ ਪ੍ਰਗਟ ਹੋਵੈ ਜੋ ਸਿਮਰਨ ਜਨਤਾ ਦੇ ਸੋਏ ਦੂਰਾ। ਦਿਨ ਵਡਭਾਗੀ ਆਇਆ, ਵਾਲਮੀਕ ਪ੍ਰਗਟਾਇਆ, ਪੁੰਨਿਆ ਦਾ ਚਾਈ ਚਾਈ ਦੁਨੀਆ ਤੇ ਰੁਸ਼ਨਾਇਆ ਏ। ਪਰੀਆਂ ਮੰਗਲ ਗਾਏ ਸਭੇ ਥਾਂ ਸੁਹਾਈ। ਵਾਲਮੀਕ ਰੇ ਨਾਮ ਅਨੇਕ, ਘਰ ਘਰ ਦੇ ਚ ਵਾਧਾ ਏਕਾ ਏ। ਰਤਨਾਗਰ ਰਤਨਾਗਰ ਸੁਆਮੀ, ਗਾਮੈ ਗੋਚਰ ਪਾਗ ਰਾਮੀ, ਰੀ ਕੇ ਗੋਪਾਲ ਨੈਣੋ ਜੇ ਕੇ ਬਾਣੀ ਅਮਰ ਮੈ ਨਾਈ। ਸਭ ਲੋਕਾ ਏਕੋ ਜਾਪ, ਸਾਸਰ ਵਰਤੇ ਆਪੋ ਆਪਾ। ਗਿਆਨ ਤੁਮਾਰਾ ਮੰਗਲ ਚਾਰੋ, ਵਾਲਮੀਕ ਪਰਵ ਨਿਰੰਕਾਰ ਆਏ। ਪੁੰਨਿਆ ਦਾ ਚੜ੍ਹ ਚੜ੍ਹਿਆ, ਸਾਰੇ ਦੁਨੀਆ ਪਰ ਰੁਸ਼ਨਾਇਆ। ਘਰ ਘਰ ਹੋਈ ਰੋਸ਼ਨੀ, ਘਰ ਘਰ ਹੋਈਆਂ ਖੁਸ਼ੀਆਂ ਵਾਲੇ ਜਦ ਜਗਤ ਵਿੱਚ ਆਇਆ ਏ। ਦੀਨ ਦਿਆਲ ਗੋਪਾਲ ਗੋਵਿੰਦਾ, ਚਰਨ ਜਗਤ ਵਿੱਚ ਪਾਈ। ਚਾਨਣ ਚਾਰ ਚੁਫੇਰੇ ਹੋਇਆ, ਘਰ ਮੰਦਰ ਰੁਸ਼ਨਾਏ। ਪਰੀਆਂ ਨੇ ਪਾਏ ਭੰਗੜੇ, ਤੂੰਬਾ ਨਾਦ ਨੇ ਖੜਕਾਇਆ। ਸੁਰ ਨੇ ਜਾਂ ਕਰਨ ਖਿਲਾਰੇ, ਮਿਟ ਗਏ ਤਨ ਕਾਰੇ। ਜੇ ਜਾਂ ਸੋ ਪੈ ਨਿਹਾਲੋ ਤਾਲ ਪਰੇ, ਸੋ ਅੰਮ੍ਰਿਤ ਨਾਲ ਆਏ। ਤਾਂ ਤਨ ਕਹਿੰਦੇ ਦੇ ਤੇ ਮੁਖ ਸਤਿਗੁਰ ਨੇ ਦਿਖਲਾਇਆ ਏ। ਮੁਖ ਸਤਿਗੁਰ ਨੇ ਦਿਖਲਾਇਆ। ਦੀਨਾਨਾਥ ਨਿਰੰਜਨ ਜਾਚੀ ਕੀਤੇ ਜੋ ਤਾਰੇ, ਬੰਦ ਹੋ ਗਏ ਕਲੀਆਂ ਤੇੜੇ ਨੇ ਪਾਪਾਂ ਦੇ ਅੰਗਿਆਰ ਏ।
ਧਰਤੀ ਮਾਤਾ ਨੇ ਮੇਰਾ ਗੋਬਿੰਦ ਗੋਬਿੰਦ ਗਾਇਆ ਏ। ਦੇਖਣ ਆਇਆ ਏ ਨਿਰੰਕਾਰ, ਆਪਣੜਾ ਪਰਿਵਾਰ। ਸਭ ਕਲਾ ਪੂਰਨ ਪਰਮੇਸ਼ਰੇ, ਅਗਨ ਜੋਤ ਪਾਵਨ ਰੇ ਕੇਸ਼ਰਾ ਏ। ਵੱਡ ਪੁਰਖ ਹਰਿ ਹਰਿ ਆਇਆ ਏ। ਦੇਵਣ ਆਇਆ ਨਾਮ ਭੰਡਾਰੇ, ਅਮਰਪੁਰੇ ਦਾ ਵਾਸੀ। ਸੁਤਲੇ ਪਾ ਜਗਾਵਣ ਆਇਆ ਜੋਤ ਰੋਗ ਅਵਿਨਾਸ਼ੀ। ਦੋ ਦਾ ਜਹਾਨ ਦੇ ਕੇ ਫੇਰਾ ਰੱਬ ਨੇ ਜੋਤ ਵਿੱਚ ਪਾਇਆ ਏ। ਸ਼ਰਧਾ ਦੇ ਫੁੱਲ ਚੜ੍ਹਾਏ ਵੱਡੇ ਵੱਡੇ ਸੁਲਤਾਨਾਂ। ਸਰਗੋਜੇ ਦੇ ਚਰਨਾਂ ਤੋਂ ਚੁੱਕਿਆ ਕੁੱਲ ਜਮਾਨਾ ਏ। ਵਾਲਮੀਕ ਮਹਾਰਾਜ ਨੇ ਜੰਗਲ ਚ ਮੰਗਲ ਲਾਇਆ ਏ। ਵਾਲਮੀਕ ਮਹਾਰਾਜ ਨੇ ਜੰਗਲ ਚ ਮੰਗਲ ਲਾਇਆ ਏ। ਘੱਲਿਆ ਸਤਿਗੁਰ ਨੇ ਦੁਖੀਆਂ ਦਾ ਗਮਖਾਰੂ। ਸਭ ਕਲਾ ਭਰਪੂਰ ਹੈ, ਸਾਧ ਸੰਗ ਏਕ ਪਿਆਰਾ ਏ। ਪੁੰਨਿਆ ਦਾ ਚੰਨ ਚੜ੍ਹਿਆ, 16 ਗੁਣ ਤਵਾਂ ਚਕੋਰਾਂ। ਫੁੱਲ ਵਰਸਾਵਣ ਦੇ ਤੇ ਪੈਣਾ ਪਾਇਆ ਖੋਇਆਂ ਦੇ ਚਮੋਰਾ ਏ। ਸੋਹਣਾ ਮਾਤਰ ਤਾਰਾ ਤਾਰਾ ਏ, ਸਾਰੀ ਦੁਨੀਆ ਨਾਲੋਂ ਨਿਆਰਾ ਏ। ਉਹਦਾ ਸਸ ਇੱਕ ਪਿਆਰੇ, ਚੰਨ ਵਾਂਗ ਠੰਡਾ ਠਾਰਾ ਏ। ਰਾਮ ਰਾਮ ਬੋਲੇ ਮੁਖ ਚੋਂ ਚੜ੍ਹਿਆ ਰਹਿਣ ਚੜ੍ਹਿਆ ਨਾਮ ਦਿਆ ਡੋਰਾ ਏ। ਅਜਰ ਅਮਰ ਅਵਤਾਰ ਹੈ, ਨਿਦਾਨੋਂ ਕਾ ਗਮਖਾਰ ਹੈ। ਉਹਦਾ ਦਰਸ਼ਨ ਟੁੰਡਿਆਂ ਗੰਢਦਾ ਏ, ਪਾਪਾਂ ਦੇ ਕੋਟ ਖੰਡਦਾ ਏ। ਵੀਰ ਭੈਣ ਨਾਨਕੀ ਦਾ ਉਹਦੇ ਹੱਥ ਖਾਲਕ ਦਿਆ ਡੋਰਾ ਏ। ਵਿੱਚ ਉਹਦੇ ਰੱਬ ਦਾ ਜ਼ੋਰ ਹੈ, ਉਹ ਜੈਸਾ ਨਹੀਂ ਹੋਰ ਹੈ। ਉਹ ਪੱਥਰ ਨੂੰ ਖੜਿਆ ਦਿੱਤਾ, ਮੱਕਾ ਵੀ ਉਸ ਕਮਾ ਦਿੱਤਾ ਏ। ਚੱਕਾ ਲੈ ਕੇ ਸਤਨਾਮ ਦਾ ਆਇਆ, ਫੜਨ ਲਾਏ ਠੱਗ ਚੋਰਾ ਏ। ਉਸ ਅਕਲ ਮਨਮੁਖ ਬੰਦਿਆਂ ਨੂੰ, ਰਾਹ ਸਿੱਧੇ ਪਾਇਆ ਅੰਧਿਆਂ ਨੂੰ। ਉਸ ਵਡ ਉਪਕਾਰ ਕਮਾਇਆ ਏ, ਦੋਦਾ ਸੰਸਾਰੇ ਬਚਾਇਆ ਏ। ਸਤਿਗੁਰ ਨਾਨਕ ਨੇ ਆਪ ਜਪਿਆ ਜਪਾਇਆ ਨਾਮ ਖੂਬ ਰਾਏ। ਸਾਕਾ ਸਾਤੇ ਸਾਕਾ ਏਕੋ ਰਾਮ ਰੇ ਨ ਜਪੋ ਸੁਆਤੇ ਸ਼ਾਮ ਆਏ। ਹਰ ਵੇ ਤੇਰਾ ਕੋਈ ਨਹੀਂ, ਅੰਤ ਸਮੇਂ ਕੇ ਵਾਰ ਸੇਲਾ। ਗੋਡ ਪਸਾਰੇ ਆਦਮੀ ਮੁੰਨਾ ਦੇਖ ਜਤ ਕਾ ਮੇਲਾ ਏ। ਮੁਸ਼ਕਲ ਹਮੇਸ਼ਾ ਦੇ ਤਨਾ ਕੋਏ, ਲੱਖ ਹੋਣ ਮਿੱਤਰਾਈਆਂ, ਭਲਾ ਕਿਸੇ ਕੋ ਨਾਹੀ ਮੰਗੇ, ਸਭ ਮੰਗਦੇ ਬੁਰਿਆਈਆਂ। ਇਹ ਦੁਨੀਆ ਸਭ ਮਤਲਬ ਦੀ, ਨਾ ਕੋਈ ਚੇਲੇ ਨਾ ਕੋਈ ਚੇਲਾ ਏ। ਮੇਰੇ ਮੇਰੇ ਆਖ ਰਿਹਾ ਨਿਤ, ਜਿਹਦੇ ਅੰਤ ਬਣੇਗੇ ਢੇਰੀ। ਜਿਹਦੇ ਨਾ ਜਬ ਚ ਆਇਆ, ਸੋਏ ਨਹੀਂ ਤੇਰੇ। ਨਾਲ ਕਿਸੇ ਦੇ ਜਾਣਾ ਨਹੀਂ, ਉੜ ਜਾਣਾ ਹੰਸ ਅਕੇਲਾ ਏ। ਸੋਏ ਤੋਏ ਤੋਏ ਕਹਿੰਦੇ, ਰੋੜ ਜਨਾਂ ਦਾ ਖਾਣਾ। ਵਿਸਰਿਆ ਜੇ ਹਰ ਕੋ ਭੌਜਲ, ਕਿਸਨੇ ਪਾਰ ਲਗਾਣਾ। ਵਕਤ ਗੁਜ਼ਰਦਾ ਜਾਏ ਜੋਗੀ, ਉਠ ਹਰ ਨਾਮੋ ਜਪਣ ਕਾ ਵੇਲਾ। ਖਵਣੇ ਕਾਟੜ ਬਣ ਜਾਣਾ, ਨਰ ਪਰ ਏਕ ਖਿਲੌਣਾ। ਜੇ ਕਰਤੇ ਕਾ ਘੜਿਆ ਹੋਇਆ, ਉਸਨੇ ਸਟਾਉਣਾ। ਗੁਰ ਰਵਿਦਾਸ ਕਹੈ ਵਣਜਾਰੇ, ਕੋਈ ਰੋ ਚਲਾਉਣਾ ਜੀਵਨ ਠੇਲਾ। ਸ਼ਲੋਕ। ਰਾਮ ਨਾਮ ਕੇ ਸਭੇ ਰੰਗ ਆਏ। ਜਿਵੇਂ ਲਿਖੇ ਰਮੈ ਪਰਮਾਤਮਾ ਨੇ, ਤਿਵੇਂ ਰਾਮ ਅਵਤਾਰ ਦੇ ਨਾਲ ਹੋਏ। ਆਉਂਦੇ ਲਿਤਨਾ ਮਿੜੇ ਪੈਗੰਬਰਾਂ ਤੋਂ, ਜੋ ਕੋ ਲੈ ਦਿੱਤਾ ਵਰਤ ਗਿਆ ਸੋਈ। ਜਿਹਨੇ ਸਾਜਿਆ ਜੀਵਾਂ ਸਾਰਿਆਂ ਨੂੰ, ਲੇਖੇ ਉਸ ਰਮੈ ਮਹਾਨ ਬਾਣੀ। ਡਰਦੇ ਜੰਗਲੇ ਦੇ ਕਰਤਾਰ ਕੋਲੋਂ, ਪੀਂਦੇ ਬੱਕਰੇ ਦੇ ਨਾਲ ਛੇ ਪਾਣੀ। ਬ੍ਰਹਮਾ ਵਿਸ਼ਨੂੰ ਤੇ ਸ਼ਿਵਾ ਨੇ ਟੇਕ ਲਾਏ, ਇੱਕ ਮਨ ਹੋ ਕੇ ਉਹਦੇ ਗੀਤ ਗਾਏ। ਉਹਦੇ ਨਾਮ ਤੋਂ ਕੁਰਬਾਨ ਹੋ ਕੇ, ਇੱਛਾ ਆਪਣੀ ਦੇ ਵਰਦਾਨ ਪਾਏ। ਗੌਤਮ ਰਿਖੀ ਨੇ ਗੁਰੂ ਕੀ ਕਰੀ ਪੂਜਾ, ਲੱਖਾਂ ਨੇਰੀਆਂ ਮੀਂਹ ਵਸਾਏ ਸਿਰ ਪਰ। ਬਾਏ ਜਿਤ ਲੈਣੀ ਮਨ ਡੋਲਿਆ ਨਾ, ਭਵਾਂ ਸਗਲੇ ਕਸ਼ਟ ਟਾਏ ਸਿਰ ਪਰ ਆਏ। ਕਿੰਨਰ ਮੁੰਨਰ ਤੇ ਮਾਮੇ ਸਾਰੇ, ਮੰਗਲੇ ਉਹ ਭਗਵੰਤ ਦੇ ਗਾਉਂਦੇ ਨੇ। ਦੇਵ ਦੇਵੀਆਂ ਪੂਰਦੇ ਰੋਜ਼ ਸਾਹਿਬਾ, ਗੰਧਰਵ ਲੋਕ ਜਗਤ ਰਾਗ ਜਗਾਉਂਦੇ ਨੇ। ਰਿਖੀ ਮੁਨੀ ਤੇ ਵਾਲੇ ਅਵਤਾਰੀਓ ਨੇ, ਸਾਰੇ ਉਹਦੇ ਉੱਠ ਦਿਖਾਉਂਦੇ ਨੇ। ਭਵਾਂ ਜੰਗਲਾਂ ਦੇ ਵਿੱਚ ਰੋੜ ਚੋਣਾ, ਤੋਏ ਤੋਏ ਵੇ ਸੁਬਹ ਸ਼ਾਮ ਕਹਿੰਦੇ। ਜਿਨੇ ਜੇ ਜਹਾਂ ਦੇ ਵਿੱਚ ਪਤਾ, ਸਾਰੇ ਉਹ ਭਗਵੰਤ ਦਾ ਨਾਮ ਲੈਂਦੇ, ਜੁਗੋ ਜੁਗ ਗਿਆਨ ਦਾ ਬਿਰਦ ਸੋਏ। ਜਿਹਨੇ ਜੰਕ ਲਾਏ ਨੂੰ ਮਾਣ ਦਿੱਤਾ ਏ, ਹੁਣ ਪੂਰੇ ਤਾਰੇ ਅੰਬਰਾਂ ਦੇ, ਜਿਹਨੇ ਵੇਦੀਆਂ ਸੋਢੀਆਂ ਤਾਣ ਦਿੱਤਾ ਏ। ਉਹਨੂੰ ਪੂਜਦੇ ਤਾਰੇ ਅੰਬਰਾਂ ਦੇ, ਜਿਹਨੇ ਵੇਦੀਆਂ ਸੋਢੀਆਂ ਤਾਣ ਦਿੱਤਾ ਏ। ਭਜਨ ਗਿਆ ਪ੍ਰਕਾਸ਼ ਆਏ। ਹੋ ਦੁਨੀਆ ਦੇ ਚ ਪ੍ਰਗਟ ਹੋਇਆ ਅਮਰਪੁਰੇ ਦੇ ਚੰਦਾ, ਆਇਆ ਮਿਲਣ ਚਕੋਰਾਂ ਤਾਈਂ, ਅਸਮਾਨੋਂ ਕੇ ਚੰਦਾ ਏ। ਕੋੜ ਜਨਮ ਕਾ ਪਾਪੀ ਤਰਦਾ, ਕਾਕੇ ਦਰਸ਼ਨ ਤੇਰਾ। ਸੁਣ ਕੇ ਤੇਰੇ ਅੰਮ੍ਰਿਤ ਬਾਣੀ, ਹੁੰਦਾ ਦੂਰ ਹਨੇਰਾ। ਰੋਗ ਸੋਗ ਦੁਖ ਲੈਣ ਆਵੇ, ਜੋ ਜਾ ਨਾਮ ਜਪੰਦਾ। ਦੁਨੀਆ ਦੇ ਵਿੱਚ ਪ੍ਰਗਟ ਹੋਇਆ ਅਮਰਪੁਰੇ ਦੇ ਨੰਦਾ ਏ। ਹੁਕਮ ਤੇਰੇ ਤੋਂ ਬਾਹਰ ਨਾ ਕੋਏ, ਦੇਵ ਦੁਨੀ ਕੇ ਰਾਜਾ। ਹੋ ਤੂੰ ਕਰਨੀ ਹਾਰ ਨਿਰੰਜਨਾ, ਪੂਰਨ ਉਸ ਦੇ ਕਾਜਾ ਏ। ਜੇ ਕੇ ਮਨ ਮੇ ਪੇਤ ਨਾ ਤੇਰੇ, ਮੁੜ ਮੁੜ ਨਰਕ ਪਵੰਦਾ ਏ। ਭਗਤੀ ਤੇਰੇ ਲਾਗੇ ਜੋ ਜਨ ਹੋ, ਵੱਡਿਆਂ ਭਾਗਾਂ ਵਾਲਾ। ਤੀਨ ਪਵਨ ਦੁਨੀਆ ਵਿੱਚ ਚਮਕੇ, ਸੂਰਜ ਵਾਂਗ ਨਿਰਾਲਾ ਏ। ਰਹਿ ਸਰੇਕ ਮਰਦਾ ਨਾਹੀ, ਸਣ ਪਰਵਾਰ ਤਰੰਦਾ। ਰਹਿ ਸਰੇਕ ਮਰਦਾ ਨਾਹੀ, ਸਣ ਪਰਵਾਰ ਤਰੰਦਾ ਏ। ਦੇਖ ਦੇ ਰੰਗ ਤੇਰੇ ਮੇਰਾ ਤਨ ਮਨ ਹੋਇਆ ਰਤਾ। ਪਲ ਵਿੱਚ ਜਲ ਮੈਂ ਠਾਰ ਦਿੱਤਾ ਤੇ ਪਲ ਵਿੱਚ ਕਰਤਾ ਤਤਾ ਏ। ਜੋ ਜਰਿਆ ਪ੍ਰੀਤ ਸਹਿਬਾ ਸੁਤੜਾ ਭਾਗ ਜਗੰਦਾ ਏ। ਦੋ ਹੱਥ ਜੋੜ ਝੁਕਾ ਕੇ ਮਾਤਾ, ਪਾਰ ਦਵਾਜੋ ਚਾਰੇ। ਤੂੰ ਹੀ ਐ ਕੁਦਰਤ ਕਾ ਕਾਦਰਾ, ਵਾਹੋ ਵਾਹ ਨਿਰੰਕਾਰੀ। ਗਿਆਨ ਕਾ ਜੋ ਪਕੜ ਲੈ ਜਾਵੇ, ਕਰਮ ਕਰੇ ਜੋ ਮਨ ਲਾਏ, ਕਰਮ ਕਰੇ ਜੋ ਮਨ ਲਾਏ। ਗਿਆਨ ਕਾ ਜੋ ਪਕੜ ਲੈ ਜਾਵੇ, ਕਰਮ ਕਰੇ ਜੋ ਮਨ ਲਾਏ। ਜਰੇ ਜਰੇ ਪਾ ਚੰਗਰਾ, ਵਾਲਮੀਕ ਦਾ ਨੂਰ ਦੁਰਾਏ। ਲਾਏ ਸ਼੍ਰੀ ਭਗਵੰਤ ਨੇ ਜਿੱਥੇ ਜਿੱਥੇ ਪੈਰ ਹੋ, ਥਾਵਾਂ ਤੀਰਥ ਬਣ ਗਈਆਂ, ਵਸ ਗਏ ਉੱਥੇ ਸ਼ਹਿਰ ਆਏ। ਗੰਧਰਵ ਦਰਬਾਰ ਮੇ ਕਰਦੇ ਸੀ ਨਿਤ ਰਾਗ। ਅੰਮ੍ਰਿਤ ਬਾਣੀ ਗੁਰੂ ਕੀ ਮਨ ਮੇ ਪਰੇ ਵੈਰਾਗ। 800 ਤੀਰਥ ਪੂਜਦੇ ਰੋਜ਼ ਸਵਾ ਤੇ ਸ਼ਾਮ। ਵਾਲਮੀਕ ਸੋਈ ਜਿਹੜਾ ਉਪਰ ਵਾਲਾ ਰਾਮ ਆਏ। ਜਨਮ ਮਰਨ ਤੋਂ ਬਾਹਰ ਹੈ, ਸਰਬ ਕਲਾ ਭਰਪੂਰਾ। ਜਰੇ ਜਰੇ ਪਾ ਚਮਕਦਾ ਵਾਲਮੀਕ ਦਾ ਨੂਰ ਆਏ। ਵਾਲਮੀਕ ਪਰਮਾਤਮਾ ਸੋਰੇ ਉਸਰੇ ਵੰਸ, ਉਹਦਾ ਦਸ਼ੋ ਨਾਮ ਦਾ ਕਾਂਗਾ ਨੂੰ ਵੜੰਸਾਏ। ਅੰਮ੍ਰਿਤ ਗੁਰਦੇਵ ਦਾ ਅੰਮ੍ਰਿਤਸਰ ਵਿੱਚ ਕਾਰੇ, ਜੋ ਇੱਕ ਵਾਰੀ ਨਾ ਲਵੇ ਟੁੱਟਣ ਜਨਮ ਵਖਾਰਾਏ। ਗਿਆਨਨਾਥ ਰੰਗਲਾ ਉੱਚਾ ਸੁੱਚਾ ਨਾਮ ਏ, ਜੋ ਇੱਕ ਵਾਰੀ ਸੁਣ ਲੈ ਹੁਣ ਸਪੂਨ ਕਾਮ। ਜੋ ਇੱਕ ਵਾਰੀ ਸੁਣ ਲੈ ਹੁਣ ਸਪੂਨ ਕਾਮ, ਹੁਣ ਸਪੂਨ ਕਾਮ। ਜੇ ਕੇ ਗੁਰ ਕਾ ਦਰਸ਼ਨ ਹੋਵੈ, ਕੋਟ ਜਨਮ ਕੇ ਕਾਲਕ ਧੋਵੈ। ਨਾ ਜਨਾਨੀ ਚੇਤਿਆ ਦੇ ਤਿਨਾ ਦੇ ਹਾਲੋ, ਜਮਰੇ ਪਾਖ ਰੁਜਰੇ ਤਿੱਖੀਆਂ ਗੁਰਜਾਂ ਨਾਲ। ਰਤਲੇ ਲਾਗ ਪਾਲ ਕੇ ਅਵਲ ਜਨਾਂ ਦੇ ਭਾਗ। ਨਾ ਜਪੜੇ ਹੰਸੈ ਮਨਮੁਖ ਕਾਲੇ ਕਾਂਗ। ਜੇ ਪਲਰੇ ਹਰ ਨਾਮ ਹੱਥ ਨਾ ਲਾਵੇ ਕਾਲੋ। ਨਾ ਜਨਾਨੀ ਚੇਤਿਆ ਦੇਖਤ ਨਾ ਕੇ ਹਾਲ। ਜੇ ਚੋਲੇ ਲਾ ਜਾਂਦੇ ਮੌਤਾ ਕੇ ਕਾਲੇ ਦਾਗੋ, ਸੋ ਚੋਲਾ ਜਮ ਜਾਣਾ ਅੰਤ ਸਮੇਂ ਵਿੱਚ ਆ ਗਏ। ਵਸ ਜਮਾਰੇ ਪੈਣਗੇ ਜੋ ਲੁੱਟ ਵਗਾਨੇ ਮਾਰੋ। ਨਾ ਜਨਾਨੀ ਚੇਤਿਆ ਦੇਖਤ ਨਾ ਦੇ ਹਾਲ। ਬੇਣੇ ਪਕੜ ਮਰੋੜੇ ਜਮਰਾ ਮਨ ਕੋਪ ਕਾ ਕਰੇ। ਇਸੇ ਦੋਏ ਕਿਸੇ ਕਾ ਨਾਹੀ ਆਪਣਾ ਕੀਤਾ ਆਪ ਰਾਏ। ਪਾ ਮਨੇ ਨੂੰ ਚਮੜੇ ਐਸੇ ਜੈਸੇ ਲੋਏ ਨਾ ਜੰਗਾਲ।
ਨਾ ਜਨਾਨੀ ਚੇਤਿਆ, ਕੋ ਦੇਣੀ ਜਮਕਾਲ। ਖੇਡੇ ਰੋਸ਼ ਕਾ ਸ਼ਿਕਾਰੇ, ਹਰ ਕਾ ਸਿਮਰਨ ਕਰਿਆ ਨਾ। ਜਮਰਾ ਆਖੇ ਲੇਖਾ ਜਿਸਨੂੰ ਦੇਣਾ, ਉਹ ਤੋਂ ਡਰਿਆ ਨਾ। ਪਾਪੀ ਦੇ ਜਮਦੂਤ ਲਗਾਵਣ, ਛੁਰੀਆਂ ਅਗਵੇ ਕਾਕਾ ਲਾਲੋ। ਨਾ ਜਨਾਨੀ ਚੇਤਿਆ, ਦੇਖਤ ਨਾ ਦੇਹ ਹਾਲ। ਸੁਣ ਮਿਰਤਕ ਦੇਹਾ ਦੁਹਾਈ, ਹਾਜ਼ਰ ਹੋਇਆ ਅਪਰਿਆ ਪਾਰੂ। ਜਮਦੂਤਾਂ ਤੋਂ ਜਾਨ ਛੁਡਾਈ, ਮਿਰਤਕ ਦੇਹ ਪੂਰਨ ਅਵਤਾਰ। ਚਰਨਾਂ ਤੇਰੇ ਮਿਰਤਕ ਕਹਿੰਦਾ, ਤਾਂ ਤਲਿਓ ਰਵਿਦਾਸ ਗੋਪਾਲੋ। ਨਾ ਜਨਾਨੀ ਚੇਤਿਆ, ਦੇਖਤ ਨਾ ਦੇਹ ਹਾਲ। ਨਾ ਜਨਾਨੀ ਚੇਤਿਆ, ਦੇਖਤ ਨਾ ਦੇਹ ਹਾਲ। ਦੂਹਰਾ। ਜੋ ਨਾ ਸੁਣੇ ਪ੍ਰੇਤਨਾ, ਮਨ ਏਸੇ ਵਲ ਪਾਈ। ਜਮ ਡਸ ਨਾ ਪੜੇ, ਹਰ ਕੇ ਦੇਸ਼ ਵਸਾਈ। ਇਹ ਅੰਮ੍ਰਿਤ ਕੀ ਵਾਰ ਹੈ, ਤੋੜੇ ਜਨਮ ਬਖਾਰੋ। ਵਾਲ ਨਾ ਵਿੰਗਾ ਹੋਏਗਾ, ਸੁਖੇ ਵਸੇ ਘਰ ਬਾਰ। ਵਾਲਮੀਕ ਲੰਕਾ ਕੋ ਸਿਮਰ ਕਰੇ ਪੁੰਨ ਦਾਨੋ। ਹੋਣ ਮੁਰਾਦਾਂ ਪੂਰੀਆਂ, ਪਤ ਰਾਖੇ ਭਗਵਾਨ। ਇਹ ਅੱਖਰ ਨਾਮ ਕੇ ਦੇ ਸਕਲ ਤਾਰੋ। ਵਰਤ ਲਗੋ ਸੰਸਾਰ ਮੇ, ਸਾਜੋ ਜੋ ਖਾਣੀ ਚਾਰ। ਗਿਆ ਸਵੇ ਤੇ ਵਾਰੋ, ਹਰ ਕਾ ਮੰਗਲ ਚਾਰ ਆਏ। ਆਦ ਕਰੋ ਸੇ ਅਤ ਕਾ ਵਾਲਮੀਕ ਮਹਾਰਾਜ। ਤਾਰੇ ਵਾਂਗਰ ਚਮਕਦਾ ਗੁਰ ਕਾ ਰਾਜ, ਗੁਰ ਕਾ ਰਾਜ। ਬਲ ਰਾਜੇ ਨੇ ਪੂਜਿਆ, ਇਕ ਮਨ ਇਕ ਚੀਤ। ਰਾਏ ਵਿਸ਼ਵਾਮਿੱਤਰ ਨੇ ਗਾਏ ਉਸਰੇ ਗੀਤ। ਕੇਤੇ ਕਾਮ ਸੁਣਨੇ ਚਰਨਾਂ ਨਾਲ ਪ੍ਰੀਤਾ। ਤਰਕ ਤਰਿਆ ਹਰ ਕੋ ਪੋਇ ਕੇ ਰਖੇ ਪਾਰ ਦੁਆਰੇ। ਕਰ ਸਿਮਰਨ ਉਸਰਾ ਵਿਸ਼ਨੂੰ ਬਣ ਆਇਆ ਕੇ ਮੁਰਾਰੋ। ਗੁਰੂ ਨਾਮ ਸੋਏ ਆਸ਼ੇ ਨੇ ਖੜੇ ਕੇ ਲਾਦੇ ਪਾਰ। ਔ ਸੋਨਾ ਮੰਜਨ ਪੂਰੇ ਸੋ ਸਾਸਰੇ ਕੋ ਤਾਜਾ। ਉਹਨੇ ਮੰਦਰਾ ਕੇਤੇ ਜਨਕ ਨੇ ਗੁਣ ਗਾਏ ਕਤਿਆਨੋ। ਕਰ ਪੂਜਾ ਲਾਕੋ ਜੋਰਿਆ, ਪਾਲਿਆ ਸੇ ਬ੍ਰਹਮ ਗਿਆਨ। ਸੀਤਾ ਨੇ ਇਸ ਨੂੰ ਪੂਜਿਆ, ਰਖ ਲਏ ਚਖਾ ਤੇ ਲਾਜ, ਰਖ ਲਏ ਚਖਾ ਤੇ ਲਾਜ ਆਏ। ਆਰ ਕਰੋ ਜਤ ਕਾ ਵਾਲਮੀਕ ਮਹਾਰਾਜ। ਹੁਣ ਅਗਨ ਪਵਨ ਜਲ ਪੂਜਦੇ, ਸਾਕਣ ਮਨ ਦਰਵੇਸ਼ੇ। ਹੁਣ ਆਸਾ ਤੇ ਸੁਰ ਦੇ ਸਨਕਾਦਿਕ ਇੰਦਰ ਮਹੇਸ਼ ਆਏ। ਹੁਣ ਤੋਏ ਤੋਏ ਆਦੇਸਾ ਚਿਤਰੇ ਚਿੜੀਆਂ ਬਾਜ ਆਏ। ਹੁਣ ਰਾਜੇ ਦਸ ਪੂਜਿਆ, ਲੱਤੇ ਜਨਮ ਜਨਮ ਦੇ ਜੰਗ। ਉਸ ਮਾਲਕ ਤਾਈਂ ਪੂਜਦਾ, ਮਨ ਲਾ ਕੇ ਰਖੇ ਮਤੰਗ ਏ। ਉਹਨੇ ਅੰਮ੍ਰਿਤ ਦੇ ਚਨਾ ਕੇ ਹੋਇਆ ਪਿੰਗਲੇ ਦਾ ਵੇਲਾਜ। ਜੇ ਸ਼ਿਵਰੇ ਤੇ ਬਲਰਾਮ ਨੇ ਖਾਧੇ ਜੂਠੇ ਬੇਰਾਂ। ਉਹ ਸ਼ਿਵਰੇ ਗੁਰ ਕੋ ਪੂਜਿਆ, ਸਪੂਜ ਵਰਨ ਕਮੇਰਾ ਏ। ਉਹਨਾਂ ਜਿਨ ਜਿਨ ਨਾਮ ਚਿਤਾਰਿਆ, ਸਫਲ ਪਏ ਸਭ ਕਾਜ। ਜਿਨੇ ਵੇ ਸੰਸਾਰੇ ਬੇਦ ਕਤੇਬ ਬਿਬੇਕਾ। ਸੋ ਸੋਣਾ ਚਵਤਰਾ ਕਾਕਾ ਨਾਮ ਅਨੇਕਾ ਏ। ਗਿਆਨ ਕਿਸੇ ਤੋਂ ਦੂਰ ਨਾ, ਗੁਰੂ ਗਰੀਬ ਨਵਾਜ। ਗਿਆਨ ਕਿਸੇ ਤੋਂ ਦੂਰ ਨਾ, ਗੁਰੂ ਗਰੀਬ ਨਵਾਜ। ਗਾਥਾ ਸਲੋਕ ਆਏ। ਵਾਲਮੀਕ ਦਾ ਲਾਉ ਰੰਗ, ਸਹੁਰੇ ਕਾ ਆਪਣੇ ਨਾ ਪੰਗ। ਵਾਲਮੀਕ ਦਾ ਨਾਮ ਮਹਾਨ, ਉਪਰ ਨਾ ਤਲੇ ਅਸਮਾਨ। ਸਾਇ ਵਾਲਮੀਕ ਕਾ ਦੇਸ਼, ਪੂਜ ਰੇ ਉਸਕੋ ਦਰਵੇਸ਼ਾ। ਵਾਲਮੀਕ ਦੇ ਬ੍ਰਹਮਾਨੰਦ, ਸੋਏ ਰਾਮ ਨਾਮ ਕਾ ਛੰਦ ਏ। ਵਾਲਮੀਕ ਸੋਨਾ ਚਵਸੇ, ਤਰਮ ਕਰ ਸੋਨਾ ਕੋ ਦਸੇ। ਸੋਏ ਗੁਰੂ ਗਰੀਬ ਨਵਾਜਾ, ਸੋਏ ਦੀਨ ਦੁਨੀ ਕਾ ਰਾਜਾ ਏ। ਵਾਲਮੀਕ ਜੋਤੇ ਗਾਏ, ਜੋ ਕੋਈ ਚਾਹੇ ਸੋ ਕੋਈ ਪਾਵੈ। ਵਾਲਮੀਕ ਰਾ ਸੱਚਾ ਨਾਮ ਰੇ ਨਰ ਜਪੋ ਸੁਆਤੇ ਸ਼ਾਮ ਆਏ। ਵਾਲਮੀਕ ਸਭ ਕਾਜ ਕਰੇ, ਕੋਟ ਜਨਮ ਕੇ ਸੰਕਟ ਹਾਰੇ। ਗਿਆਨਾ ਸੱਚ ਬੋਲੇ ਵਾਰੋ, ਵਾਲਮੀਕ ਜਸ ਸਿਰਜਣਹਾਰੇ। ਵਿਕਰਮ ਹਰ ਕੀ ਤਸਵੀਰਾ, ਅਮਰ ਸਤਾਰਾ ਪਾਏ ਵੀਰਾ। ਕਿਸ਼ਨ ਵਿਸ਼ਨ ਸੁਣਨਾ ਮੰਨਣ ਸਾਰੇ, ਵਾਲਮੀਕ ਰੇ ਸੋ ਪਸਾਰੇ। ਨਾਨਕ ਗੋਬਿੰਦ ਗੁਰੂ ਰਵਿਦਾਸੀ, ਵਾਲਮੀਕ ਪੂਰਾ ਅਵਿਨਾਸ਼ੇ। ਕਿਨਾ ਮਨਾ ਸੋ ਦੇਵੀ ਦੇਵਾ, ਵਾਲਮੀਕ ਰੇ ਕਰਦੇ ਸੇਵਾ ਏ। ਕਾਲੇ ਦੁਰਗਾ ਵੰਦਨ ਮਾਏ, ਵਾਲਮੀਕ ਕਲਾ ਰਚਾਈ। ਗਿਆਨਾ ਸੱਚਾ ਵਖਿਆਨੋ, ਹਰ ਹਰ ਵਾਲਮੀਕ ਪੁਰਾਣ, ਪਾਰਸ ਪੂਰਨ ਪਾਵਨ ਸਲੋਕ ਜਪਿਆ ਤੇਰਾ ਨਾਮ ਗੋਪਾਲ, ਜੋੜ ਲਵੋ ਜੀ ਚਰਨਾਂ ਦੇ ਨਾਲ। ਲੱਗੀ ਰਹੇ ਨਾ ਟੁੱਟੇ ਪ੍ਰੀਤ, ਤੇਰੇ ਮੇਰੇ ਸਤਿਗੁਰ ਮੀਤ। ਪਲ ਪਲ ਆਪਣਾ ਨਾਮ ਜਪਾਵੋ, ਸਤਿਗੁਰ ਵਿਸਰੋ ਨਾ ਵਿਸਰਾਵੋ। ਤੋ ਪਾਣੀ ਹਮ ਮੀਨ ਪਿਆਸੇ, ਸਭ ਖਾਲਕ ਜੀ ਤੋਰੇ ਪਰਵਾਸੇ। ਉਨ ਕੇ ਆਸ ਨਾ ਬਿਰਥੇ ਜਾਵੇ, ਜੋ ਜਨ ਤੇਰਾ ਨਾਮ ਧਿਆਏ। ਤੋ ਚੰਦਾ ਸਭ ਜੀਵ ਚਿਕੋਰੇ, ਵਾਲਮੀਕ ਜੀ ਹਰ ਸਾਜਨ ਮੋਰੇ। ਗੁਰੂ ਗਿਆਨ ਨਾਥ ਗੁਣ ਗਾਵੇ ਤੇਰੇ, ਸਭ ਸੇ ਊਚੇ ਸਤਿਗੁਰ ਮੇਰੇ। ਓ ਅੰਗ ਸੋ ਅੰਗ ਇੱਕ ਪਾਰਬ੍ਰਹਮ ਜਗਤ ਗੁਰੂ ਵਾਲਮੀਕ ਮਹਾਰਾਜ। ਖੋਲੋ ਸੱਚਖੰਡ ਦੇ ਦੁਆਰ, ਕਰੋ ਆਪਣੇ ਬੱਚੇ ਅਰਦਾਸ ਨੂੰ ਸੱਚਖੰਡ ਸਵੀਕਾਰ। ਅਰਦਾਸ ਮਹਰਸ਼ੀ ਵਾਲਮੀਕ ਮਹਾਰਾਜ ਕੀ। ਵਾਲਮੀਕ ਲੋਕ ਮੇ ਗਾਇਤ ਭੈ ਆਨੰਦ, ਬ੍ਰਹਮਾ ਵਿਸ਼ਨੂੰ ਕਾ ਦੇ ਪ੍ਰਗਟ ਭੈ ਗੋਵਿੰਦ। ਤੀਨ ਲੋਕ ਜਾਗਨ ਕੋ ਸੰਤਨ ਕਰੇ ਪੁਕਾਰੋ, ਇੰਦਰਾਪੁਰੇ ਪਤਾਲ ਮੇ ਤੇਰੇ ਹੋ ਰਹੇ ਜੈ ਜੈਕਾਰ। ਵਾਲਮੀਕ ਰਵੈ ਪਾਤਸ਼ਾਹ ਤੀਨ ਲੋਕ ਭਰਪੂਰ ਰਾਖਾ, ਸਿੱਧ ਮੁਨੀਸ਼ਰ ਗਾਉਂਦੇ ਗਣ ਪਾਵੇ ਪ੍ਰਾਨੁ। ਸ਼ਿਵ ਜੀ ਬੈਠ ਕੈਲਾਸ਼ ਮੇ ਪਾਰਵਤੀ ਵੱਲ ਧਿਆਨ। ਜਾਗੇ ਜੋ ਤਰਨ ਤਰਵੇਲੇ ਪੂਰਨ ਕੈ ਸਰਾਮ, ਲੱਖ 84 ਮੇਦਨੀ ਪਾਏ ਪਤਨਵਾਨ। ਅੰਬਰ ਲੋਕ ਵੈਕੁੰਠ ਮੇ ਜਾਣੈ ਨ ਕੋਏ, ਬਾਲ ਬੰਸ ਕੋ ਜਾਣੀਏ ਕਰਤਾ ਕਰੇ ਸੋ ਹੋਵੈ। ਤਨ ਮਾਤਾ ਸੰਗ ਲੈ ਕੇ ਗੁਰਦਾ ਪੇ ਚੜਾਏ, ਸ਼ਰਨ ਗੁਰੂ ਕੇ ਆਏ ਜੋ ਇਛੇ ਸੋਏ ਫਲ ਪਾਏ। ਮਾਤ ਪਿਤਾ ਸੰਗ ਲੈ ਕੇ ਜੋ ਪਾਠ ਮੂਲ ਰਖਾਏ, ਨਾਨਾ ਰੇ ਸੰਗ ਲੈ ਕੇ ਥਾਕ ਚੜਾਏ। ਵਾਲਮੀਕ ਦਰਬਾਰ ਮੇ ਗਲ ਨਾਲ ਫੁਲੋ ਕੇ ਹਾਰ, ਜਿਨ ਜਿਨ ਕੇ ਅਰਦਾਸ ਸੋ ਕੀਜੈ ਅੰਗੀਕਾਰ। ਜਾਲਾ ਘਟ ਮੇ ਪ੍ਰਾਨ ਹੈ ਰਹੋ ਗੁਰੂ ਕੇ ਦਾਸ, ਇੱਛਾ ਪੈ ਗੁਰੂ ਵਾਲਮੀਕ ਜੀ 52 ਪੁੱਤਰ ਪਾਏ, ਤੋ ਇਕ ਜਨਮ ਉਤਰਾ ਕਾ ਜੋ ਸਤਿਗੁਰ ਸ਼ਰਨੀ ਆਏ। ਪਾਦਵਾ ਬਲਰਾ ਕੋ ਆਪਣੀ ਸ਼ਰਨੀ ਲਾਏ, ਸ਼ਿਲਾ ਕੁਛ ਕੋ ਵਲਿਆ ਸੇ ਰਾਸ ਯੁੱਧ ਕਰਾਏ। ਸੋਨਾ ਮੰਜਣ ਦੇਵਤੇ ਸੀਤਾ ਹੈ ਲਾਏ, ਪਤਾਲਪੁਰੇ ਕੇ ਵਿੱਚ ਵਾਲਮੀਕ ਜੀ ਸੰਗ ਜਾਏ। ਸੋ ਪ੍ਰਾਰਥਨਾ ਸਤਿਗੁਰੂ ਜੀ ਕੀ ਅੰਮ੍ਰਿਤ ਆਪ ਬਣਾਈ, ਅੰਮ੍ਰਿਤ ਜਲ ਕੀ ਬੂੰਦ ਹੈ ਜਿ ਜਿ ਕੇ ਖਿਲਾਏ। ਜੈ ਜੈ ਕਰੇ ਜੋਰੇ ਉਠੇ ਅਤਰੇ ਮਾਮ ਕਾਏ, ਐਸੇ ਬਲਵੰਤ ਕੋ ਸੋਨਾ ਮੰਜਨ ਗਾਏ। ਸਾਰੋ ਪਾਸ਼ਨ ਗੌਰਮੀ ਵਾਲਮੀਕ ਜੀ ਬ੍ਰਹਮ ਜੋ ਆਏ, ਪ੍ਰਭੂ ਵਾਲਮੀਕ ਦੀ ਸ਼ਰਨ ਪੈ ਚਲੇ ਆਏ ਸੀਤਾ ਮਾਤ। ਲਵ ਕੁਸ਼ ਕੋ ਬਲ ਦਿਆ ਗੁਰੂ ਵਾਲਮੀਕ ਮਹਾਰਾਜ, ਜੋ ਕੇ ਪੜੇ ਸੁਣੇ ਰਮੈ ਕੋ ਘਟ ਕਾ ਤੀਰਥ ਨਾਉਣ। ਵਾਲਮੀਕ ਗੁਰੂ ਮਨ ਕੇ ਹਰ ਕੇ ਮੁਕਤੇ ਪਾਉਣ। ਸਭ ਨਰਿਆਂ ਦਰਮਾ ਮੇ ਕਰਿਓ ਨਮਸਕਾਰ। ਹਮਰੀ ਇਹ ਅਰਦਾਸ ਸੋ ਕੀਜੈ ਅੰਗੀਕਾਰ। ਗੁਰੂ ਵਾਲਮੀਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬ ਕਾ ਭਲਾ। ਪੁੰਨ ਪੋ ਸਰਬ ਕਲ ਵਾਸੀ ਲਖ ਨਿਰੰਜਨ ਰਾਏ। ਸਭ ਕੀ ਆਸਾ ਪੂਰਿਓ ਜੋ ਜੋ ਦਰ ਪਰ ਆਏ।
ਰੋਗ ਸੋਗ ਸੰਕਟ ਮਿਟੇ, ਜੋ ਜਨ ਮੰਗਲ ਗਾਏ। ਜੋ ਇੱਛੇ ਫਲ ਸੋ ਮਿਲੇ, ਆਸ ਨ ਬਿਰਥੇ ਜਾਏ। ਸਭ ਨਾਥੋਂ ਕੇ ਨਾਥ ਸੁਆਮੀ ਸਰਬ ਤੁਮਰੇ ਹਾਥ। ਕੋਟ ਜਨਮ ਦਾ ਪਾਪੀ ਤਰੇ, ਸੁਨ ਕਾ ਤੇਰੇ ਕਾਜ। ਦਸ ਜੋ ਤਿਲ ਫਲ ਚੜੇ ਲਾਉ ਪੂਰਨ ਦਾਨ। ਨਾਮ ਦਾਨ ਸਭ ਕੋ ਦੇਉ ਪ੍ਰਭੂ ਵਾਲਮੀਕ ਭਗਵਾਨ। ਦੁਖ ਰੋਗ ਸੰਕਟ ਮਿਟੇ, ਜੋ ਜਨ ਧਰੇ ਧਿਆਨ। ਗੁਰੂ ਵਾਲਮੀਕ ਜੀ ਬਖਸ਼ ਦੇ ਸਭ ਸੰਗਤਾਂ ਨੂੰ ਵਰਦਾਨ। ਨਿਮਾਣਿਆਂ ਕੇ ਮਾਨ, ਨਿਤਾਣਿਆਂ ਕੇ ਤਾਣ, ਨਿਓਟਿਆਂ ਕੇ ਨਿਆਸਰਿਆਂ ਕੇ ਆਸਰੇ ਗੁਰੂ ਅਰਜਨ ਤ੍ਰਿਕਾਲਦਰਸ਼ੀ Bhagwaan Valmiki ਮਹਾਰਾਜ, ਘੋਰ ਕਲਯੁਗ ਦੇ ਅਵਤਾਰ ਸ਼੍ਰੀ ਸ਼੍ਰੀ ਸਤਿਗੁਰੂ ਗਿਆਨਨਾਥ ਮਹਾਰਾਜ, ਸੱਚਖੰਡ ਦੇ ਵਾਸੀ ਰਮਾਇਣ ਦੇ ਰਚੇਤਾ ਧੰਨ ਧੰਨ ਸੰਤ ਸੁਖਦੇਵ ਸਿੰਘ ਮਹਾਰਾਜ ਜੀ, ਸੱਚਖੰਡ ਦੇ ਵਾਸੀ ਸੰਗਤਾਂ ਦੇ ਪਾਲਣਹਾਰ ਸਾਹਿਬੇ ਕਮਾਲ ਸ਼੍ਰੀ ਸ਼੍ਰੀ 108 ਸਤਿਗੁਰੂ ਸਾਈ ਦਾਤਾ ਮੁਖਤਿਆਰ ਦਾਸ ਮਹਾਰਾਜ, ਸੱਚਖੰਡ ਦੇ ਵਾਸੀ ਸੰਗਤਾਂ ਦੇ ਪਾਲਣਹਾਰ ਪਰਮਹੰਸ ਧੰਨ ਧੰਨ ਸਤਿਗੁਰੂ ਅਛਰ ਦਾਸ ਮਹਾਰਾਜ ਜੀ, ਸੱਚਖੰਡ ਧੰਨ ਧੰਨ ਸਤਿਗੁਰੂ ਅਛਰ ਦਾਸ ਮਹਾਰਾਜ ਗੱਦੀ ਤੇ ਬਿਰਾਜਮਾਨ ਹਾਜ਼ਰ ਹਜ਼ੂਰ ਬਲੀਓਂ ਕੇ ਨੂਰ, ਚੌਂ ਛਤਰਾਂ ਦੇ ਮਾਲਕ, ਕੇਸਾਂ ਹਾਰੇ ਪਵਨ ਹਾਰੇ ਹੰਡੋਲ ਮੂਰਤ ਜੁਗੋ ਜੁਗ ਅਟਲ ਜੋ ਸ਼੍ਰੀ ਆਦਿ ਧਰਮ ਗ੍ਰੰਥ ਰਮਾਇਣ ਸਾਹਿਬ ਮਹਾਰਾਜ ਜੀਓ। ਆਜੇ ਬਖਸ਼ੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਵਿੱਚੋਂ ਗੁਰੂ ਮਹਾਰਾਜ, ਇਹ ਜੋ ਪੁੰਨਿਆ ਵਾਲੇ ਦਿਨ ਅੰਮ੍ਰਿਤ ਵੇਲੇ ਦੇ ਜੋ ਪਾਠ ਕੀਤੇ ਗਏ, ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ, ਗੁਰੂ ਮਹਾਰਾਜ ਸੱਚਖੰਡ ਚੰਗੀ ਕਾਰ ਕਰਨਾ, ਨਗਰ ਦੀਆਂ ਸੰਗਤਾਂ ਤੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਘਰ ਵਿੱਚ ਅੰਨ ਧਨ ਦੇ ਵਾਧੇ ਬਖਸ਼ਣੇ, ਬੱਚਿਆਂ ਪਰਿਵਾਰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਆਪਣੇ ਬੱਚਿਆਂ ਨੂੰ ਉਹਨਾਂ ਦੇ